ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ। ਤੇ ਅੱਜ ਅਸੀਂ ਨਾ ਮੋਗੇ ਸਾਈਡ ਤੋਂ ਆ ਰਹੇ ਸੀਗੇ ਤੇ ਸਾਨੂੰ ਰਸਤੇ ਦੇ ਵਿੱਚ ਸਾਡੇ ਹੀ ਮੁੰਡੇ ਮਿਲ ਗਏ ਤੇ ਉਹਨਾਂ ਨੇ ਮੇਰੇ ਨਾਲ ਕੁਝ ਗੱਲਾਂ ਬਾਤਾਂ ਕੀਤੀਆਂ ਤੇ ਗੱਲਾਂ ਬਾਤਾਂ ਬਹੁਤ ਜ਼ਿਆਦਾ ਡੂੰਘੀਆਂ ਸੀਗੀਆਂ। ਤੇ ਉਹ ਮੁੰਡਾ ਵਿਚਾਰਾ ਮਿਹਨਤ ਕਰਦਾ ਤੇ ਮਿਹਨਤ ਕਰਕੇ ਆਪਣਾ ਖਾਂਦਾ, ਗਰੀਬੀ ਦੇ ਦੌਰ ਦੇ ਵਿੱਚ ਚੱਲ ਰਿਹਾ। ਤੇ ਉਹ ਬੰਦੇ ਦੇ ਵਿੱਚ ਇੰਨੀ ਕੁ ਕਲਾ ਹੈ ਕਿ ਉਹਨਾਂ ਦੀਆਂ ਕਵਿਤਾਵਾਂ ਜੇ ਤੁਸੀਂ ਸੁਣੋਗੇ ਤਾਂ ਆਪ ਹੀ ਤੁਸੀਂ ਹੈਰਾਨ ਰਹਿ ਜਾਓਗੇ ਤੇ ਮੈਂ ਵੀ ਹੈਰਾਨ ਰਹਿ ਗਿਆ। ਤੇ ਆਓ ਤੁਹਾਨੂੰ ਮਿਲਾਉਣੇ ਆਂ ਅਸੀਂ ਉਸ ਨੌਜਵਾਨ ਨਾਲ ਜਿਹਦੀ ਉਮਰ ਛੋਟੀ ਹੈ ਤੇ ਗੱਲਾਂ ਬਹੁਤ ਜ਼ਿਆਦਾ ਉੱਚੀਆਂ ਹੈ। ਤੇ ਆਓ ਤੁਹਾਨੂੰ ਮਿਲਾਉਣੇ ਆ ਉਸ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਠਾਕ ਹੋ?
ਵਧੀਆ, ਵਧੀਆ।
ਜਿਹੜੀਆਂ ਲਿਖੀਆਂ ਹੋਈਆਂ ਕਵਿਤਾਵਾਂ, ਉਹਨਾਂ ਦੇ ਵਿੱਚੋਂ ਅਸੀਂ ਕੁਝ ਸੁਣਨਾ ਚਾਹੁੰਦੇ ਆ ਤੇ ਤੁਸੀਂ ਆਪਣੀ ਜਿਹੜੀ ਕਲਮ ਹੈ ਉਹਨੂੰ ਸਾਡੇ ਦਰਸ਼ਕਾਂ ਅੱਗੇ ਜ਼ਾਹਰ ਜ਼ਰੂਰ ਕਰੋ।
ਵੀਰੇ, ਚਲੋ ਮੈਂ ਕਰਦਾ ਸ਼ੁਰੂ। ਇੱਕ ਕਵਿਤਾ ਲਿਖੀ ਸੀ ਕਿ ਮੈਂ ਬੁਰਾ, ਮੈਂ ਬਹੁਤ ਬੁਰਾ ਹਾਂ। ਸੋ ਇਸ ਦੀ ਕਵਿਤਾ ਦੀ ਸ਼ੁਰੂਆਤ ਹੁੰਦੀ ਹੈ ਕਿ ਅੱਜ ਕੱਲ੍ਹ ਮੈਂ ਘੱਟ ਬੋਲਦਾ, ਅੱਜ ਕੱਲ੍ਹ ਮੈਂ ਘੱਟ ਬੋਲਦਾ, ਮੈਂ ਜ਼ਿਆਦਾ ਬੋਲ ਕੇ ਅਹਿਮੀਅਤ ਘਟਾਤੀ ਆ ਰਿਸ਼ਤਿਆਂ ਦੀ। ਮੈਂ ਬੁਰਾ, ਮੈਂ ਬਹੁਤ ਬੁਰਾ, ਮੈਂ ਬੁਰਾ, ਮੈਂ ਬਹੁਤ ਬੁਰਾ, ਇਹ ਦੁਨੀਆਦਾਰੀ ਆ ਫਰਿਸ਼ਤਿਆਂ ਦੀ। ਮੈਂ ਬੁਰਾ, ਮੈਂ ਬਹੁਤ ਬੁਰਾ, ਮੇਰੇ ਵਰਗਾ ਬੁਰਾ ਕੋਈ ਇਨਸਾਨ ਨਹੀਂ ਹੋਣਾ। ਤੂੰ ਮੈਨੂੰ ਕਾਫਰ ਕਹਿ ਸਕਦਾ ਹੈ, ਮੇਰੇ ਵਰਗਾ ਕੋਈ ਨਾਫਰਮਾਨ ਨਹੀਂ ਹੋਣਾ। ਮੈਂ ਬੁਰਾ, ਮੈਂ ਬਹੁਤ ਬੁਰਾ, ਮੇਰੇ ਵਰਗਾ ਬੁਰਾ ਇਨਸਾਨ ਨਹੀਂ ਹੋਣਾ। ਇੱਕ ਹੋਰ ਗੱਲ ਮਾੜੀ ਮੇਰੀ, ਮੈਂ ਸ਼ਰਾਬ ਬਹੁਤ ਪੀਨਾ ਵਾਂ। ਜ਼ਿੰਦਗੀ ਸਵਰਗ ਨਾਲੋਂ ਸੋਹਣੀ, ਪਰ ਨਰਕ ਤੋਂ ਭੈੜੀ ਮੈਂ ਜੀਨਾ ਵਾਂ।
ਵਾਹ ਵਾਹ, ਕਿਆ ਬਾਤ ਹੈ।
ਤੇ ਮੰਦਰ ਮਸੀਤੀ ਵੀ ਰੁਕ ਜਾਨਾ ਵਾਂ, ਮੰਦਰ ਮਸੀਤੀ ਵੀ ਰੁਕ ਜਾਨਾ, ਮਤਲਬ ਅੱਗੇ ਮਤਲਬ ਤੋਂ ਵੱਧ, ਮਤਲਬ ਤੇ ਆਇਆ ਮਤਲਬ ਅੱਗੇ ਵੀ ਝੁਕ ਜਾਨਾ ਵਾਂ।
ਵਾਹ ਵਾਹ, ਕਿਆ ਬਾਤ ਹੈ।
ਤੇ ਤੁਕਾਂ ਨਾਲ ਤੁਕ ਜੁੜਦੀ ਦੇਖ, ਗੱਲ ਤੈਂ ਖੁਰਦੀ ਦੇਖ, ਸੁਣ ਕੇ ਅਲਫਾਜ਼ਾਂ ਨੂੰ ਤੂੰ ਹੈਰਾਨ ਨਹੀਂ ਹੋਣਾ। ਮੈਂ ਬੁਰਾ, ਮੈਂ ਬਹੁਤ ਬੁਰਾ, ਮੇਰੇ ਵਰਗਾ ਬੁਰਾ ਇਨਸਾਨ ਨਹੀਂ ਹੋਣਾ।
ਵਾਹ ਵਾਹ, ਕਿਆ ਬਾਤ ਹੈ। ਤੇ ਕੁਛ ਹੋਰ ਅੱਗੇ ਲਿਖਿਆ ਤੁਸੀਂ?
ਅੱਛਾ, ਇੱਕ ਲਿਖੀ ਸੀ ਗੁਰੂ ਗੋਬਿੰਦ ਸਿੰਘ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ।
ਤੇ ਉਹਦੀ ਮੈਂ ਸ਼ੁਰੂਆਤ ਕਰਦਾ ਕਿ मर्द वो अलबेला था।
ਵਾਹ ਵਾਹ।
मर्द वो अलबेला था, 10 लाख दुश्मनों के आगे खड़ा हुआ वो अकेला था। ना किंतु परंतु किया गीता पे, ना सवाल खड़े किए कुरान पे।
ਵਾਹ ਵਾਹ।
मैं कहता हूँ कि खुद खुदा थे गुरु गोबिंद सिंह।
ਵਾਹ ਵਾਹ।
मैं कहता हूँ कि खुद खुदा थे गुरु गोबिंद सिंह, जाहिल लोग बोलते हैं कि वो इंसान थे।
कि कश्मीरी पंडितों का तबका आया होगा, दिल का दर्द सुनाया होगा। कि कश्मीरी पंडितों का तबका आया होगा, दिल का दर्द सुनाया होगा। ले जाते हैं छोटी छोटी बच्चियों को उठा के ये काफिर, महफिल में ये बताया होगा। और क्या नज़ारा होगा ऐ कुदरत, जब खुदा ने खुदा को शहादत के लिए उकसाया होगा। ਸੋ ਇਸੇ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ, ਮਿਹਰਬਾਨੀ।
ਬਹੁਤ ਸੋਹਣਾ ਤੇ ਸੋਹਣੇ ਅਲਫਾਜ਼ ਤੁਸੀਂ ਬਿਆਨ ਕੀਤੇ ਹੈ ਤੇ ਤੁਸੀਂ ਦੇਖ ਸਕਦੇ ਆ ਕਿ ਇਹ ਬੱਚੇ ਦੀ ਉਮਰ ਕਿੰਨੀ ਕੁ ਹੋ ਸਕਦੀ ਆ, ਹਨਾ? ਤੇ ਤੁਸੀਂ ਇਸ ਬੱਚੇ ਦੀ ਉਮਰ ਮੁਤਾਬਕ ਤੇ ਗੱਲਾਂ ਦਾ ਅੰਦਾਜ਼ਾ ਲਾ ਸਕਦੇ ਤੇ ਗੱਲਾਂ ਬਹੁਤ ਵੱਡੀਆਂ, ਉਮਰਾਂ ਛੋਟੀਆਂ, ਉਮਰ ਛੋਟੀ ਹੈ ਤੇ ਗੱਲਾਂ ਬਹੁਤ ਵੱਡੀਆਂ। ਤੇ ਤੁਸੀਂ ਇਹ ਚੀਜ਼ਾਂ ਨੂੰ ਸੁਣਿਆ ਤੇ ਸੁਣ ਕੇ ਤੁਸੀਂ ਇਸ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੋ ਤੇ ਸਾਨੂੰ ਦੱਸੋ।